ਕਿੰਨੀਆਂ ਕੌਂਸਲਾਂ ਨੇ ਜਿਨ੍ਹਾਂ 'ਚ ਚੋਣਾਂ ਨਹੀਂ ਹੋਈਆਂ ਹੈਗੀਆਂ?
ਟੋਟਲ 42 ਕਾਉਂਸਲਰ ਨੇ ਜਿੱਥੇ ਪੂਰੀਆਂ ਚੋਣਾਂ ਨਹੀਂ ਹੋਈਆਂ, ਜਿੱਥੇ ਕਈ ਐਸੇ ਕਾਉਂਸਲਰ ਨੇ ਜਿਹੜੇ 2020 ਤੋਂ ਪੈਂਡਿੰਗ ਪਏ ਨੇ, ਜਿੱਥੇ ਚੋਣਾਂ ਨਹੀਂ ਹੋਈਆਂ। ਫਿਰ ਉਹ ਕਿਵੇਂ ਕੰਮ ਚੱਲੂਗਾ? 2020 ਤੋਂ 2024, 4 ਸਾਲ ਹੋ ਗਏ, ਇਹ 4 ਸਾਲ ਪੈਂਡਿੰਗ ਨੂੰ ਹੋਏ ਨੇ।
ਲੋਕਾਂ ਦੇ ਕਿੰਨਾ ਕੁ ਇਫੈਕਟ ਕਰਦਾ ਜਦੋਂ ਕਿਤੇ ਕੌਂਸਲ ਦੀ ਚੋਣਾਂ ਨਹੀਂ ਹੋਣੀਆਂ ਤੇ ਜਿਵੇਂ ਇਹਨਾਂ ਨੇ ਕਿਹਾ ਵੀ ਉੱਥੇ ਕੰਮ ਨਹੀਂ ਹੋਣੇ ਹੈਗੇ?
ਜੇ ਤੁਹਾਡੇ ਲੋਕਾਂ ਦੇ ਨੁਮਾਇੰਦੇ ਨਹੀਂ ਹੋਣਗੇ, ਲੋਕ ਆਪਣੀ ਸਮੱਸਿਆਵਾਂ ਲੈ ਕੇ ਕਿੱਥੇ ਜਾਣਗੇ? ਜਦੋਂ ਕੌਂਸਲ, ਜਿਵੇਂ ਬਿਸ਼ਮ ਐਡਵੋਕੇਟ ਜੀ ਨੇ ਅੱਜ PIL ਦਾਇਰ ਕੀਤੀ ਹੈ, ਜਿਹਦੇ ਸੁਣਵਾਈ ਹੋਈ ਕਿ ਵੋਟਾਂ ਨਹੀਂ ਹੋ ਰਹੀਆਂ। ਜਦੋਂ ਜੋ ਵੋਟਾਂ ਨਹੀਂ ਹੋਣਗੀਆਂ, ਤੁਹਾਡੇ ਨੁਮਾਇੰਦੇ ਨਹੀਂ ਹੋਣਗੇ। ਜਦੋਂ ਨੁਮਾਇੰਦੇ ਨਹੀਂ ਹੋਣਗੇ ਤਾਂ ਤੁਸੀਂ ਅਫਸਰ ਦਾ ਡਾਇਰੈਕਟ ਲਿੰਕ ਲੋਕਾਂ ਨਾਲ ਨਹੀਂ ਸੰਪਰਕ ਹੋ ਸਕਦਾ।
ਤਾਂ ਸਟੇਟ ਨੇ ਖੈਰ ਅੱਜ ਵੀ ਪੱਖ ਰੱਖਿਆ ਹੋਣਾ, ਸਟੇਟ ਦਾ ਕੀ ਕਹਿਣਾ?
ਸਟੇਟ ਦੇ ਉਹੀ ਕਹਿਣਾ ਜੀ, ਵਾਰਡਬੰਦੀਆਂ ਕਰਕੇ ਜੀ ਸਾਡੇ ਇਲੈਕਸ਼ਨ ਨਹੀਂ ਹੋ ਰਹੇ, ਪਰ ਜੱਜ ਸਾਹਿਬ ਨੇ ਕਿਹਾ ਕਿ ਉਹਦੇ ਕਰਕੇ ਆਪਾਂ ਇਲੈਕਸ਼ਨ ਨਹੀਂ ਰੋਕ ਸਕਦੇ।
ਸਤਿ ਸ਼੍ਰੀ ਅਕਾਲ। ਪੰਜਾਬ 'ਚ ਨਗਰ ਕੌਂਸਲ ਦੀਆਂ ਚੋਣਾਂ ਨੂੰ ਲੈ ਕੇ ਦੇਖੀਏ ਤਾਂ ਕਾਫੀ ਸਮੇਂ ਦਾ ਜਿਵੇਂ ਰੇੜਕਾ ਬਣਿਆ ਹੋਇਆ ਤੇ ਉਹਨੂੰ ਲੈ ਕੇ ਕਈ ਅਜਿਹੇ ਤਕਨੀਕੀ ਪੁਆਇੰਟ ਹੈਗੇ ਨੇ ਜਿਹਨੂੰ ਲੈ ਕੇ ਇਹ ਦਰਸਾਇਆ ਜਾਂਦਾ ਵੀ ਜਦੋਂ ਤੱਕ ਉਹ ਹੱਲ ਨਹੀਂ ਹੁੰਦੇ, ਕਈ ਕੋਰਟ ਕੇਸਾਂ ਦੀ ਗੱਲ ਕਰੀਏ, ਭਾਵੇਂ ਗੱਲ ਕੀਤੀ ਜਾਵੇ ਕਿ ਜਿਹੜੇ ਤਕਨੀਕੀ ਪੁਆਇੰਟਾਂ ਦੇ ਚੱਲਦੇ ਕਿ ਇਹ ਹਜੇ ਚੋਣਾਂ ਨਹੀਂ ਹੋ ਸਕਦੀਆਂ, ਪਰ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਪਹੁੰਚਿਆ, ਇੱਕ PIL ਦਾਖਲ ਕਰੀ ਹੈਗੀ। ਪੀਸ਼ਨ ਸਾਡੇ ਨਾਲ ਨੇਗੇ, ਉਹਨਾਂ ਦੇ ਕੀ ਕਿੰਨੀਆਂ ਆਖਰਕਾਰ ਕੌਂਸਲਾਂ ਨੇ ਜਿੱਥੇ ਹਜੇ ਵੀ ਚੋਣਾਂ ਬਰਕਰਾਰ ਨੇ, ਕਿਉਂਕਿ ਸਮਾਂ ਲੰਘ ਚੁੱਕਿਆ ਹੈਗਾ ਪਰ ਕੋਈ ਨਾ ਕੋਈ ਟੈਕਨੀਕਲ ਪੁਆਇੰਟ ਤੇ ਇਸ ਤਰ੍ਹਾਂ ਦਾ ਜ਼ਰੂਰ ਰਹਿ ਜਾਂਦਾ ਜਿਹਦੇ ਕਰਕੇ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ। ਪਿਛਮ ਮੁੱਖ ਤੌਰ ਤੇ ਦੇਖਿਆ ਜਾਵੇ ਕਿੰਨੀਆਂ ਕੌਂਸਲਾਂ ਨੇ ਜਿਨ੍ਹਾਂ 'ਚ ਚੋਣਾਂ ਨਹੀਂ ਹੋਈਆਂ ਹੈਗੀਆਂ?
ਟੋਟਲ 42 ਕਾਉਂਸਲਰ ਨੇ ਜਿੱਥੇ ਪੂਰੀਆਂ ਚੋਣਾਂ ਨਹੀਂ ਹੋਈਆਂ, ਜਿੱਥੇ ਕਈ ਐਸੇ ਕਾਉਂਸਲਰ ਨੇ ਜਿਹੜੇ 2020 ਤੋਂ ਪੈਂਡਿੰਗ ਪਏ ਨੇ, ਜਿੱਥੇ ਚੋਣਾਂ ਨਹੀਂ ਹੋਈਆਂ।
ਉੱਥੇ ਫਿਰ ਥਾਵਾਂ ਖਾਲੀ ਨੇ ਜਾਂ ਉੱਥੇ ਦਾ ਪ੍ਰੋਸੈਸਿੰਗ ਕਿਵੇਂ ਚੱਲ?
ਉਹਨਾਂ ਦਾ ਕੋਈ ਰਿਪਰੈਜ਼ੈਂਟੇਟਿਵ ਨਹੀਂ ਹੈ। ਉੱਥੋਂ ਦੇ ਲੋਕ ਆਪਣੇ ਕਿਸੇ ਨੂੰ ਮਸਲਾ ਨਹੀਂ ਦੱਸ ਸਕਦੇ। ਡਰੇਨੇਜ ਦਾ ਕੰਮ ਹੁੰਦਾ ਹੈ, ਸਫਾਈਆਂ ਦਾ ਕੰਮ ਹੁੰਦਾ, ਸੜਕਾਂ ਬਣਾਉਣ ਦਾ ਕੰਮ ਹੁੰਦਾ, ਬਿਨਾਂ ਕਾਉਂਸਲ ਤੋਂ ਮਤੇ ਨਹੀਂ ਪਾਸ ਹੁੰਦੇ। ਫਿਰ ਉਹ ਕਿਵੇਂ ਕੰਮ ਚੱਲੂਗਾ? 2020 ਤੋਂ 2024, 4 ਸਾਲ ਹੋ ਗਏ, ਇਹ 4 ਸਾਲ ਪੈਂਡਿੰਗ ਨੂੰ ਹੋਏ ਨੇ।
ਤੇ ਇਹਦੇ 'ਚ ਕਈ ਵਾਰੀ ਗੱਲ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ ਵੀ ਇਹਨਾਂ 'ਚ ਕਈ ਤਕਨੀਕੀ ਕਾਰਨ ਨੇ, ਜਿੱਥੇ ਵਾਰਡਬੰਦੀਆਂ ਦੀ ਗੱਲ ਹੋਵੇ, ਭਾਵੇਂ ਮੈਕਸਿਮਮ ਤਾਂ ਵਾਰਡਬੰਦੀਆਂ ਨੂੰ ਲੈ ਕੇ ਰੌਲੇ ਨੇਗੇ ਜਾਂ ਫਿਰ ਹੋਰ ਕੋਈ ਟੈਕਨੀਕਲ ਪੁਆਇੰਟਸ ਨੇ, ਉਹਨਾਂ ਦਾ ਨਹੀਂ ਜ਼ਿਕਰ ਹੋਇਆ ਹੈਗਾ ਕਿ ਫਿਰ ਜਦੋਂ ਉਹ ਰਹਿੰਦੇ ਨੇ ਤਾਂ ਫਿਰ ਕਿਵੇਂ ਸੰਭਵ ਹੈ?
ਜੀ ਬਿਲਕੁਲ, ਉਹਨਾਂ ਦਾ ਵੀ ਜ਼ਿਕਰ ਹੋਇਆ। ਸਟੇਟ ਦੇ ਜਿਹੜੇ ਵਕੀਲ ਸੀਗੇ, ਉਹਨਾਂ ਨੇ ਕਿਹਾ ਸੀਗਾ ਜੀ ਵਾਰਡਬੰਦੀ ਕਰਕੇ ਵੀ ਜਿਹੜੇ ਇਲੈਕਸ਼ਨ ਰੁਕੇ ਹੋਣੇ, ਪਰ ਚੀਫ ਜਸਟਿਸ ਸਾਹਿਬ ਨੇ ਕਿਹਾ ਕਿ ਉਹਦੇ ਕਰਕੇ ਆਪਾਂ ਇਲੈਕਸ਼ਨ ਨਹੀਂ ਰੋਕ ਸਕਦੇ। ਤੇ ਇਸ ਦੇ ਤਹਿਤ ਹੀ ਜਿਹੜੀ ਇੱਕ ਪਹਿਲਾਂ ਵੀ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ PIL ਚੱਲਦੀ ਸੀ, ਉਹ 28 ਅਗਸਤ ਦੀ ਰੱਖੀ ਹੋਈ ਸੀਗੀ, ਜੀ।
ਯਾਨੀ ਕਿ ਤਰੀਕ 28 ਅਗਸਤ
ਹੁਣ ਉਸ ਨੂੰ ਵੀ ਪ੍ਰੀਪੋਨ ਕਰਕੇ ਮੇਰੀ PIL ਦੇ ਨਾਲ 25 ਜੁਲਾਈ ਨੂੰ ਰੱਖਤਾ ਜੀ।
ਉਹਦੇ 'ਚ ਵੀ ਇਹੀ ਪੁਆਇੰਟ ਰੱਖੇ?
ਹਾਂਜੀ, ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਣੇ ਰਹਿੰਦੇ ਨੇ ਜੀ।
ਇਹਦੇ 'ਚ ਜਦੋਂ ਦੇਖਦੇ ਆ ਅੰਗਰੇਜ਼ੀ, ਜਦੋਂ ਜਿਵੇਂ ਹੁਣ ਚਲੋ ਇਹ ਤਾਂ ਪਬਲਿਕ ਇੰਟਰਸਟ ਲਿਟੀਗੇਸ਼ਨ ਤੁਸੀਂ ਲਾਈ ਹੈਗੀ, ਲੋਕਾਂ ਦੇ ਕਿੰਨਾ ਕੁ ਇਫੈਕਟ ਕਰਦਾ ਜਦੋਂ ਕਿਤੇ ਕੌਂਸਲ ਦੀ ਚੋਣਾਂ ਨਹੀਂ ਹੋਣੀਆਂ ਤੇ ਜਿਵੇਂ ਇਹਨਾਂ ਨੇ ਕਿਹਾ ਵੀ ਉੱਥੇ ਕੰਮ ਨਹੀਂ ਹੋਣੇ ਹੈਗੇ, ਤਾਂ ਮੇਨ ਮਕਸਦ ਕੀ ਆ ਤੁਹਾਡਾ ਇਸ ਚੀਜ਼ ਨੂੰ ਅੱਗੇ ਰਿਹਾ?
ਇਸੇ ਗੱਲ ਨੂੰ ਚੀਫ ਜਸਟਿਸ ਸਾਹਿਬ ਨੇ ਵੀ ਦੁਹਰਾਇਆ, ਜਿਵੇਂ ਆਪਣਾ ਸੰਵਿਧਾਨ ਦਾ ਅਨੁਛੇਦ ਹੈ 243 ਯੂ, ਜਿਹਦੇ ਵਿੱਚ ਲੋਕਾਂ ਦਾ ਮੈਂਡੇਟ ਜ਼ਰੂਰੀ ਹੁੰਦਾ ਹੈ। ਜੇ ਤੁਹਾਡੇ ਲੋਕਾਂ ਦੇ ਨੁਮਾਇੰਦੇ ਨਹੀਂ ਹੋਣਗੇ, ਲੋਕ ਆਪਣੀ ਸਮੱਸਿਆਵਾਂ ਲੈ ਕੇ ਕਿੱਥੇ ਜਾਣਗੇ? ਜਦੋਂ ਕੌਂਸਲ, ਜਿਵੇਂ ਬਿਸ਼ਮ ਐਡਵੋਕੇਟ ਜੀ ਨੇ ਅੱਜ PIL ਦਾਇਰ ਕੀਤੀ ਹੈ, ਜਿਹਦੇ ਸੁਣਵਾਈ ਹੋਈ ਕਿ ਵੋਟਾਂ ਨਹੀਂ ਹੋ ਰਹੀਆਂ। ਜਦੋਂ ਜੋ ਵੋਟਾਂ ਨਹੀਂ ਹੋਣਗੀਆਂ, ਤੁਹਾਡੇ ਨੁਮਾਇੰਦੇ ਨਹੀਂ ਹੋਣਗੇ। ਜਦੋਂ ਨੁਮਾਇੰਦੇ ਨਹੀਂ ਹੋਣਗੇ ਤਾਂ ਤੁਸੀਂ ਅਫਸਰ ਦਾ ਡਾਇਰੈਕਟ ਲਿੰਕ ਲੋਕਾਂ ਨਾਲ ਨਹੀਂ ਸੰਪਰਕ ਹੋ ਸਕਦਾ। ਲੋਕ ਆਪਣੇ ਨੁਮਾਇੰਦਿਆਂ ਨੂੰ ਹੀ ਆਪਣੇ ਕੰਮ ਕਹਿੰਦੇ ਹੁੰਦੇ ਨੇ ਤੇ 4 ਸਾਲ ਤੋਂ ਪੈਂਡਿੰਗ ਨੇ, ਜਿੱਥੇ ਕਿਸੇ ਡੈਥ ਨਾਲ ਵੀ ਵੈਕੈਂਸੀ ਹੋ ਗਈ, ਜਿੱਥੇ 5-5 ਸਾਲ ਕੰਪਲੀਟ ਹੋ ਗਏ, ਤੇ ਇਲੈਕਸ਼ਨ ਨਾ ਕਰਾਉਣਾ ਇੱਕ ਕਿਤੇ ਨਾ ਕਿਤੇ ਸੰਵਿਧਾਨ ਦੀ ਉਲੰਘਣਾ ਹੈ।
ਇਹਦੇ 'ਚ ਡਿਟੇਲ ਜਿਹੜੀ ਲਈ ਆ ਤੁਸੀਂ, ਉਹਦੇ 'ਚ ਜੇ ਦੇਖਿਆ ਜਾਵੇ ਜ਼ਿਆਦਾਤਰ ਕਿਹੜੇ ਨੇ, ਡੈਥ ਵਾਲੇ ਨੇ ਜਾਂ ਇਹ ਨੇ ਵੀ ਜਿਨ੍ਹਾਂ ਦੀ ਟਰਮੀਆਂ ਪੂਰੀਆਂ ਹੋ?
ਜਿਹੜੀਆਂ 42 ਤੁਹਾਨੂੰ ਮੈਂ ਦੱਸਿਆ ਨੇ, ਉਹਨਾਂ ਦੀ ਤਾਂ ਟਰਮਾਂ ਹੀ ਪੂਰੀ ਹੋ ਗਈਆਂ ਤੇ ਇੱਕ ਪ੍ਰੋਪਰ ਲਿਸਟ ਜਿਹੜੀ ਹੈ, ਇੱਕ ਨੋਟੀਫਿਕੇਸ਼ਨ ਲੋਕਲ ਡਿਪਾਰਟਮੈਂਟ ਨੇ ਇਸ਼ੂ ਕੀਤੀ ਸੀ 1 ਅਗਸਤ 2023 ਨੂੰ, ਜਿਹਦੇ ਵਿੱਚ ਬਾਈ ਲਾਜ਼ ਦੇ ਵੀ ਮੈਂਸ਼ਨ ਕੀਤਾ ਹੋਇਆ ਜੀ।
ਤੇ ਇਹਦੇ 'ਚ ਸਟੇਟ ਨੇ ਖੈਰ ਅੱਜ ਵੀ ਪੱਖ ਰੱਖਿਆ ਹੋਣਾ, ਸਟੇਟ ਦਾ ਕੀ ਕਹਿਣਾ?
ਸਟੇਟ ਦੇ ਉਹੀ ਕਹਿਣਾ ਜੀ, ਵਾਰਡਬੰਦੀਆਂ ਕਰਕੇ ਜੀ ਸਾਡੇ ਇਲੈਕਸ਼ਨ ਨਹੀਂ ਹੋ ਰਹੇ, ਪਰ ਜੱਜ ਸਾਹਿਬ ਨੇ ਕਿਹਾ ਕਿ ਉਹਦੇ ਕਰਕੇ ਆਪਾਂ ਇਲੈਕਸ਼ਨ ਨਹੀਂ ਰੋਕ ਸਕਦੇ।
ਤੇ ਹੁਣ ਜਵਾਬ ਕੀ ਮੰਗਿਆ ਜੀ ਕੋਰਟ ਨੇ?
ਹੁਣ ਜੀ ਇੱਕ ਤਾਂ ਜਿਹੜੀ ਪੁਰਾਣੀ PIL, ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਇਲੈਕਸ਼ਨ ਦੀ ਗੱਲ ਸੀਗੀ, ਉਹ 28 ਅਗਸਤ ਲਈ ਪੈਂਡਿੰਗ ਸੀਗੀ। ਪੰਜਾਬ ਸਰਕਾਰ ਨੇ ਇਹ ਕਿਹਾ ਕਿ 28 ਅਗਸਤ ਨੂੰ ਪੈਂਡਿੰਗ ਹੈ, ਇਹ ਕੇਸ ਵੀ ਉਹਦੇ ਨਾਲ ਜੋੜ ਦਿੱਤਾ ਜਾਵੇ। ਹਾਲਾਂਕਿ ਜੱਜ ਸਾਹਿਬ ਨੇ ਕਿਹਾ ਕਿ ਨਹੀਂ, 28 ਅਗਸਤ ਦਾ ਕੇਸ ਵੀ ਅਸੀਂ 25 ਜੁਲਾਈ ਨੂੰ ਸੁਣਾਂਗੇ, ਤੁਸੀਂ ਸਾਨੂੰ ਕਾਰਨ ਦੱਸੋ, ਆਪਣਾ ਰਿਪਲਾਈ ਦਰਜ ਕਰੋ, ਆਪਣਾ ਤੁਸੀਂ ਜਵਾਬ ਦਿਓ ਕਿ ਤੁਸੀਂ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ, ਜੋ ਕਿ ਕਨਸਟੀਟਿਊਸ਼ਨ ਦੇ ਅਗੇਂਸਟ ਹੈ, ਪ੍ਰੋਵੀਜ਼ਨ ਦੇ ਅਗੇਂਸਟ ਹੈ। ਇਸ ਕਰਕੇ ਹੁਣ ਅਸੀਂ ਜਵਾਬ ਦੇਖਾਂਗੇ ਸਰਕਾਰ ਇਹਦੇ ਤੇ ਕੀ ਲੈਂਦੀ ਹੈ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਕੋਈ ਮਸਲਾ ਪੈਂਡਿੰਗ ਹੈ, ਪਰ ਉਹਦੇ ਤੇ ਕੋਈ ਸਟੇ ਨਹੀਂ ਹੈ, ਤੇ ਇਸ ਕਰਕੇ ਹੁਣ ਅਸੀਂ 25 ਜੁਲਾਈ ਦੀ ਵੇਟ ਕਰਦੇ ਹਾਂ ਕਿ ਕੀ ਜਵਾਬ ਦੇ ਕੇ ਆਉਣਗੇ।
ਖੈਰ ਕਿਉਂਕਿ ਜਦੋਂ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਜਦੋਂ ਜਿਹੜੇ ਪੋਸਟਾਂ ਜਨਤਾ ਦੇ ਨੁਮਾਇੰਦਿਆਂ ਦੇ ਨਾਲ ਜੁੜੀਆਂ ਹੋਈਆਂ ਨੇ, ਜਦੋਂ ਉੱਥੇ ਖਾਲੀ ਹੋਣ ਤਾਂ ਵੱਡੇ ਤੌਰ ਤੇ ਲੋਕਾਂ ਤੇ ਅਸਰ ਖੈਰ ਪੈਂਦਾ ਇਸ ਚੀਜ਼ ਨੂੰ ਲੈ ਕੇ। ਤੇ ਇਸੇ ਚੀਜ਼ ਨੂੰ ਦੇਖਦੇ ਹੋਏ ਜੇ ਕਹੀਏ ਕਿ ਹੁਣ ਜਨਹਿਤ ਯਾਚਕਾ ਜਿਵੇਂ ਲੱਗੀ ਆ ਕੋਰਟ ਦੇ ਵਿੱਚ, ਤਾਂ ਸਟੇਟ ਖੈਰ ਜਵਾਬ ਫਾਈਲ ਕਰੂਗਾ। ਉਲਟਾ ਦੇਖੇ ਤਾਂ ਕੋਰਟ ਨੇ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਸਮਝਿਆ ਕਿ ਜੇਕਰ ਡੇਟ ਕਾਰਪੋਰੇਸ਼ਨਾਂ ਨੂੰ ਲੈ ਕੇ ਜਿਹੜੀ ਹਾਲਾਂਕਿ ਅੱਗੇ ਅਗਸਤ ਦੀ ਸੀਗੀ, ਉਹਨਾਂ ਨੂੰ ਵੀ ਪਹਿਲਾਂ ਕੀਤਾ ਗਿਆ, ਤੇ ਤਮਾਮ ਚੀਜ਼ਾਂ ਨੂੰ ਲੈ ਕੇ ਉਮੀਦ ਬਣ ਸਕਦੀ ਹੈ ਵੀ ਆਉਂਦੇ ਦਿਨਾਂ ਦੇ ਦੌਰਾਨ ਦੇਖਣਾ ਹੋਊ ਸਟੇਟ ਕੀ ਜਵਾਬ ਹੈ ਜਿਹੜੀ ਫਾਈਲ ਕਰਦੀ ਹੈ। ਪਰ ਕੋਰਟ ਨੇ ਵੀ ਇਹ ਗੱਲ ਕਿਤੇ ਨਾ ਕਿਤੇ ਮਹਿਸੂਸ ਕੀਤੀ ਹੈ ਵੀ ਜਨਤਾ ਦੇ ਨੁਮਾਇੰਦਿਆਂ ਦੀ ਥਾਂ ਦੇ ਉੱਤੇ ਜਿਹੜਾ ਹੈਗਾ ਕੰਮ ਇਫੈਕਟ ਹੁੰਦਾ, ਜਿਹਦੇ ਕਰਕੇ ਲੋੜ ਹੈ ਕਿ ਚੋਣਾਂ ਹੋਣ ਤੇ ਉਸ ਤੋਂ ਬਾਅਦ ਦੇ ਵਿੱਚ ਕੰਮ ਨਿਰੰਤਰ ਚੱਲ ਸਕੇ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਮਿਤ ਸਿੰਘ, Rozana Spokesman TV, Chandigarh.